ਬੱਚਿਆਂ ਉੱਤੇ ਮਾਰਦੇ ਪਏ ਜੀ, ਬੱਚਿਆਂ ਤੇ ਕਿਉਂ ਮਾਰਦੇ ਆ? ਇਹਨਾਂ ਦਾ ਕੀ ਹੱਕ ਬੱਚਿਆਂ ਨੂੰ ਮਾਰਨ ਦਾ? ਕੀ ਕੀਤਾ ਸੀ ਇਹੋ ਜਿਹਾ? ਉਹ ਬੰਦੇ ਨੇ ਇੱਕ ਨੂੰ ਕੁੱਟਿਆ ਇਹਨਾਂ ਨੇ, ਕਿਉਂ ਮਾਰਿਆ ਇਹਨਾਂ ਨੇ?
ਕੁੱਟਿਆ ਹੁਣ?
ਬੱਚਿਆਂ ਨੂੰ ਮਾਰਿਆ ਇਹਨਾਂ ਨੇ। ਹੁਣ ਹੁਣੇ ਪਾ ਕੇ ਲਗਾਇਆ, ਕਿਉਂ ਮਾਰੇ ਇਹਨਾਂ ਨੇ?
ਉਹ ਸਾਡੇ ਨੁਕਸਾਨ ਕਰੀ ਜਾਂਦੇ ਟਰੈਕਟਰ ਉਧਰ, ਉਹ ਨਹਿਰ ਦੇ ਵਿੱਚ ਟਰੈਕਟਰ ਮਾਂ ਸੁੱਟ ਰਹੇ ਸਾਡੇ ਉਧਰ ਦੇਖੋ।
ਇਸ ਵੇਲੇ ਦੀ ਵੱਡੀ ਖਬਰ ਆ ਜਿਹੜੀ ਉਹ ਫਰੀਦਕੋਟ ਤੋਂ ਸਾਹਮਣੇ ਆ ਰਹੀ ਕਿ ਫਰੀਦਕੋਟ ਦੇ ਵਿੱਚ ਕਿਸਾਨ ਜਥੇਬੰਦੀ ਵੱਲੋਂ ਹੰਸਰਾਜ ਦਾ ਵਿਰੋਧ ਕੀਤਾ ਜਾਣਾ ਸੀ। ਦੱਸਦੀ ਕਿ ਹੰਸਰਾਜ ਨੇ ਕਿਸੇ ਪਿੰਡ ਵਿੱਚ ਜਾਣਾ ਸੀ, ਪਰ ਪਿੰਡ ਵਿੱਚ ਪਹਿਲਾਂ ਹੀ ਕਿਸਾਨ ਜਥੇਬੰਦੀਆਂ ਬੈਠੀਆਂ ਤੇ ਪਰ ਉਸ ਦੌਰਾਨ ਜਿਹੜਾ ਮਾਹੌਲ ਕਾਫੀ ਤਣਾਅਪੂਰਨ ਹੋ ਗਿਆ। ਦੱਸਦੀ ਕਿ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕਿਸਾਨ ਜਥੇਬੰਦੀਆਂ ਨੂੰ ਧਰਨੇ ਦੀ ਥਾਂ ਤੋਂ ਉਠਾਇਆ ਗਿਆ ਤੇ ਕਈ ਕਿਸਾਨ ਗ੍ਰਿਫਤਾਰ ਕਰ ਲਏ। ਪਰ ਇੱਥੇ ਪੁਲਿਸ ਦੀ ਇੱਕ ਇੱਕ ਜਿਹੜੀ ਆਪਾਂ ਕਹਿ ਸਕਦੇ ਹਾਂ ਹਰਕਤ ਦੇਖਣ ਨੂੰ ਮਿਲੀ ਕਿ ਉਹਨਾਂ ਦੇ ਵੱਲੋਂ ਜਵਾਕਾਂ ਨੂੰ ਵੀ ਡਰਾਇਆ ਧਮਕਾਇਆ ਗਿਆ, ਜਿਹਦੀ ਵੀਡੀਓ ਤੁਹਾਨੂੰ ਸਾਫ਼ ਦਿਖਾ ਸਕਦੇ ਹਾਂ। ਪੁਲਿਸ ਮੁਲਾਜ਼ਮਾਂ ਦੇ ਵੱਲੋਂ ਛੋਟੇ ਛੋਟੇ ਜਵਾਕਾਂ ਦੇ ਉੱਤੇ ਵੀ ਲਾਠੀਆਂ, ਜਵਾਕਾਂ ਵੱਲੋਂ ਲਾਠੀਆਂ ਦਿਖਾਈਆਂ ਗਈਆਂ, ਉਹਨੂੰ ਡਰਾਇਆ ਗਿਆ, ਧਮਕਾਇਆ ਗਿਆ, ਜਿਸ ਦੀ ਵੀਡੀਓ ਤੁਸੀਂ ਦੇਖ ਸਕਦੇ ਹੋ। ਦੱਸਦੀ ਕਿ ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਆਪਣੀ ਡਿਊਟੀ ਨਿਭਾਉਂਦੇ ਹੋਏ ਕਿਤੇ ਨਾ ਕਿਤੇ ਕਿਸਾਨ ਜਥੇਬੰਦੀ ਜਿੱਥੇ ਗ੍ਰਿਫਤਾਰੀ ਕੀਤੀ ਜਾ ਰਹੀ ਨੇ, ਪਰ ਉੱਥੇ ਦੂਜੇ ਪਾਸੇ ਜਿਹੜੇ ਕਿਸਾਨ ਨੇ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਲਗਾਤਾਰ ਬੀਜੇਪੀ ਲੀਡਰਾਂ ਦਾ ਵਿਰੋਧ ਕਰਦੀਆਂ ਦਿਖਾਈ ਦੇ ਰਹੀਆਂ ਨੇ। ਉੱਥੇ ਹੀ ਕਿਸਾਨ ਜਥੇਬੰਦੀਆਂ ਫਰੀਦਕੋਟ ਦੇ ਵਿੱਚ ਹੁਣ ਹੰਸਰਾਜ ਦਾ ਵਿਰੋਧ ਕਰਨਾ ਸੀ, ਪਰ ਪਹਿਲਾਂ ਹੀ ਹੰਸਰਾਜ ਦੇ ਪਹੁੰਚਣ ਤੋਂ ਪੁਲਿਸ ਦੇ ਵੱਲੋਂ ਧਰਨਾ ਚੁਕਾ ਦਿੱਤਾ ਗਿਆ ਤੇ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਕੀ ਗੁਨਾਹ ਕੀਤਾ ਜੀ ਅਸੀਂ? ਮਾਰਿਆ ਕਿਸੇ ਦੇ ਹੱਥ ਚੱਕਿਆ ਅਸੀਂ? ਹੱਕ ਮੰਗਿਆ? ਬੱਚਿਆਂ ਉੱਤੇ ਮਾਰਦੇ ਪਏ ਜੀ, ਬੱਚਿਆਂ ਤੇ ਕਿਉਂ ਮਾਰਦੇ ਆ? ਇਹਨਾਂ ਦਾ ਕੀ ਹੱਕ ਬੱਚਿਆਂ ਨੂੰ ਮਾਰਨ ਦਾ?
ਦੇ ਪੁੱਤਰ ਜਿਹੜਾ ਸ਼ਹੀਦ ਹੋਇਆ, ਇਹ ਸ਼ਹੀਦ
ਕੀ ਕੀਤਾ ਸੀ ਇਹੋ ਜਿਹਾ? ਉਹ ਬੰਦੇ ਨੇ ਇੱਕ ਨੂੰ ਕੁੱਟਿਆ ਇਹਨਾਂ ਨੇ, ਕਿਉਂ ਮਾਰਿਆ ਇਹਨਾਂ ਨੇ?
ਆਹੋ, ਉਹਨੂੰ ਵੀ ਪਤਾ ਹੁਣ ਪਾ ਕੇ ਲੈ ਗਏ, ਹੁਣ ਹੁਣੇ ਪਾ ਕੇ ਲਗਾਇਆ, ਲਾਗੀ ਫੋਨ ਲਾ।
ਕਿਉਂ ਮਾਰੇ ਇਹਨਾਂ ਨੇ?
ਆਹੋ।
ਹਾਂਜੀ ਪ੍ਰਧਾਨ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਜੀ ਪਾਲ ਸਿੰਘ ਹੈ।
ਪਾਲ ਸਿੰਘ ਜੀ, ਅੱਜ ਹੰਸਰਾਜ ਹੰਸ ਨੇ ਇੱਥੇ ਪਿੰਡ ਤੁਹਾਡੇ ਆਉਣਾ ਸੀ, ਅ, ਤੁਸੀਂ ਇੱਥੇ ਵਿਰੋਧ ਕਰਨ, ਸਵਾਲ ਕਰਨ ਪਹੁੰਚੇ ਸੀ, ਕੀ ਕਹਿਣਾ ਜੀ ਹੁਣ?
ਹਾਂਜੀ। ਅਸੀਂ ਜੀ ਇਹੀ ਕਿਹਾ ਸੀ ਪ੍ਰਸ਼ਾਸਨ ਨੂੰ ਵੀ ਸਾਡੀ ਗੱਲ ਕਰਾ ਦਿਓ, ਪੰਜ ਗੱਲਾਂ ਦਾ ਸਾਡਾ ਜਵਾਬ ਦਵਾ ਦਿਓ। ਹੁਣ ਪ੍ਰਸ਼ਾਸਨ ਸਾਡੇ ਤੇ ਉੱਤੇ ਪ੍ਰੈਸ਼ਰ ਪੈ ਰਿਹਾ ਕਿਉਂਕਿ ਉਹ ਕਹਿੰਦਾ ਵੀ ਮੈਂ ਗੱਲ ਨਹੀਂ ਕਰਨੀ, ਤੇ ਇਹ ਸਾਨੂੰ ਹੁਣ ਪ੍ਰਸ਼ਾਸਨ ਨੇ ਕਿਹਾ ਸਭ ਵੱਧ ਤੋਂ ਵੱਧ ਸਾਨੂੰ ਚੱਕ ਕੇ ਥਾਣੇ ਲੈ ਜਾਣਗੇ, ਕੀ ਸਾਡਾ ਯਾਰ ਹੱਕ ਨਹੀਂ ਬਣਦਾ? ਇਹਦਾ ਇੱਕ ਹਿਸਾਬ ਦਾ ਧੱਕਾ ਹੋ ਰਿਹਾ ਸਾਡੇ ਨਾਲ। ਕੋਈ ਨਹੀਂ, ਅੱਜ ਲੈ ਜਾਣਗੇ, ਹੋਰ ਹੋਰ ਯਾਰਾ ਕਿਸਾਨ ਅਸੀਂ ਇਕੱਠੇ ਕਰਕੇ ਆਵਾਂਗੇ। ਅਸੀਂ ਤਾਂ ਬਹੁਤ ਸ਼ਾਂਤੀ ਢੰਗ ਨਾਲ ਬੈਠੇ ਸੀ ਤੇ ਸਾਡਾ ਵੀ ਹਾਈ ਕਮਾਂਡ ਤਾਈਂ ਮੈਸੇਜ ਉੱਪੜ ਗਏ ਆ। ਕੋਈ ਨਹੀਂ, ਟਰਾਲੀਆਂ ਭਰ ਕੇ ਚ- ਚੱਲਦੇ ਅਸੀਂ।
ਸਵਾਲ ਕਿਹੜੇ ਤੁਸੀਂ ਇਸ ਨੂੰ ਜਿਹੜੇ ਹੁਣ ਕਰ ਰਹੇ ਹੰਸਰਾਜ ਨੂੰ?
ਇਹ ਦੋ ਹਜ਼ਾਰ ਚੌਵੀ ਦੇ ਵਿੱਚ ਆ ਨਾ, ਦੋ ਹਜ਼ਾਰ ਚੌਦਾਂ ਦੇ ਵਿੱਚ ਇਹਨੇ ਕਿਹਾ ਸੀ ਵੀ ਜੱਟਾਂ ਨੂੰ ਐਮਐਸਸੀ ਦੇਵਾਂਗੇ।
ਤੇ ਕਾਨੂੰਨ ਦੀ ਪੱਕੀ ਗਰੰਟੀ ਦੇਵਾਂਗੇ ਫਸਲਾਂ ਦੀ। ਇਹ ਗੁਜਰਾਤ ਦੇ ਵਿੱਚ ਖੁਦ ਮੁੱਖ ਮੰਤਰੀ ਸੀ, ਉਦੋਂ ਬਾਦਲ ਸਾਹਿਬ ਵੀ ਸੀ। ਇਹਨਾਂ ਨੇ ਸਾਰਿਆਂ ਨੇ ਰਾਏ ਬਣਾਈ ਵੀ ਜੱਟਾਂ ਨੂੰ ਐਮਐਸਸੀ ਦਿੱਤੀ ਜਾਵੇ। ਸਾਡੀ ਸਰਕਾਰ ਆ ਗਈ, ਪੰਦਰਾਂ ਪੰਦਰਾਂ ਲੱਖ ਰੁਪਈਆ ਖਾਤਿਆਂ 'ਚ ਪਾਇਆ ਜਾਊਗਾ, ਸਾਰਾ ਕੁਝ ਦੇਵਾਂਗੇ। ਅੱਜ ਕਿੱਧਰ ਗਿਆ ਇਹ? ਫਿਰ ਸਾਡੇ ਅਦਰੇ ਮਿਸ਼ਰਾ ਨੇ ਚਾਰ ਕਿਸਾਨ ਸ਼ਹੀਦ ਕਰਤੇ, ਪੱਤਰਕਾਰ ਵੀਰ ਸ਼ਹੀਦ ਕੀਤਾ, ਇਹਨਾਂ ਨੇ ਟਿਕਟ ਦੇਤੀ। ਇਹ ਕਿੱਧਰਲੀ ਸਰਕਾਰ ਆ ਗਈ? ਸਾਡਾ ਕਹਿਣ ਦਾ ਮਸਲਾ ਹੈ ਯਾਰ, ਸਾਡੇ ਚ ਲੋਕ ਕੱਲ ਹੁਣ ਤੇਈ ਤਰੀਕ ਨੂੰ ਇਹਨਾਂ ਨੂੰ ਡਿਬੇਟ ਦਿੱਤੀ ਸੀ, ਡਿਬੇਟ 'ਚ ਕੋਈ ਗਿਆ? ਇਹਨਾਂ ਕੋਲੇ ਮੁੱਦਾ ਹੀ ਹੈ ਨਹੀਂ ਕੋਈ ਗੱਲ ਦਾ। ਮੁੱਦਾ ਕਰਨ, ਸਾਡੇ ਨਾਲ ਬਹਿ ਕੇ ਗੱਲ ਕਰਨ, ਟੇਬਲ ਟੌਰ ਤੇ ਆਉਣ ਤੇ ਗੱਲ ਕਰ ਲੈਣ। ਕੋਈ ਅਸੀਂ ਦੁਸ਼ਮਣ ਥੋੜ੍ਹੇ ਆ, ਅਸੀਂ ਕਿਹੜਾ ਪਾਕਿਸਤਾਨ ਚੋਂ ਆਏ ਆ, ਹਿੰਦੁਸਤਾਨ ਦੇ ਬੰਦੇ ਆ।
ਯਾਨੀ ਕਿ ਅ, ਫੇਰ ਵੀ ਬਾਈ ਚਾਂਸ ਤੁਹਾਡੇ ਅੱਗੇ ਪਿੰਡ ਆਉਂਦੇ, ਤੁਸੀਂ ਇਸੇ ਤਰ੍ਹਾਂ ਹੀ ਵਿਰੋਧ ਜਾਰੀ ਰੱਖੋਗੇ?
ਹਾਂ, ਇਸੇ ਤਰ੍ਹਾਂ ਜਾਰੀ ਰਹੂ ਸਾਡਾ। ਅੱਜ ਵੱਧ ਤੋਂ ਵੱਧ ਪ੍ਰਸ਼ਾਸਨ ਸਾਨੂੰ ਲੈ ਜਾਊਗਾ, ਸਾਨੂੰ ਦਸ ਦਿਨ ਰੱਖ ਲਏ, ਸਾਨੂੰ ਵੀਹ ਦਿਨ ਰੱਖ ਲਏ, ਕੋਈ ਗੱਲ ਨਹੀਂ।
ਦਾਦੀ ਕਿਸਾਨ ਜਥੇਬੰਦੀਆਂ ਦਾ ਇਲਜ਼ਾਮ ਆ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਦੇ ਛੋਟੇ ਛੋਟੇ ਬੱਚਿਆਂ ਨੂੰ ਕੁੱਟਿਆ ਗਿਆ। ਕਿਸਾਨਾਂ ਦਾ ਕਹਿਣਾ ਕਿ ਸਾਡੇ ਬੱਚਿਆਂ ਦਾ ਕੀ ਕਸੂਰ ਆ, ਸਾਡੇ ਤੇ ਸਾਡਾ ਵੀ ਕੀ ਕਸੂਰ ਆ, ਸਾਨੂੰ ਕਿਉਂ ਗ੍ਰਿਫਤਾਰ ਕੀਤਾ ਜਾ ਰਿਹਾ? ਅਸੀਂ ਆਪਣੇ ਹੱਕ ਮੰਗ ਰਹੇ, ਅਸੀਂ ਆਪਣੇ ਸਵਾਲਾਂ ਦੇ ਜਵਾਬ ਲੈਣੇ ਹਨ, ਅਸੀਂ ਬੀਜੇਪੀ ਲੀਡਰਾਂ ਤੋਂ ਆਪਣੇ ਸਵਾਲ ਪੁੱਛਣੇ, ਸਾਨੂੰ ਸਵਾਲ ਪੁੱਛਣ ਕਿਉਂ ਨਹੀਂ ਦਿੱਤੇ, ਸਾਡੇ ਦੀਆਂ ਗ੍ਰਿਫਤਾਰੀਆਂ ਕਿਉਂ ਕੀਤੀ ਜਾਂਦੀਆਂ? ਉੱਥੇ ਹੀ ਪੰਜਾਬ ਕਿਸਾਨਾਂ ਵੱਲੋਂ ਉੱਥੇ ਕਿਸਾਨਾਂ ਦੇ ਵੱਲੋਂ ਪੰਜਾਬ ਦੀ ਮਾਨ ਸਰਕਾਰ ਦੇ ਵੱਡੇ ਜਿਹੜੇ ਸਵਾਲ ਖੜੇ ਕੀਤੇ ਗਏ। ਦੱਸਦੀ ਕਿ ਲਗਾਤਾਰ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਡਟੀਆਂ ਹੋਈਆਂ ਨੇ, ਪਰ ਉੱਥੇ ਹੀ ਕਿਸਾਨਾਂ ਦਾ ਹੁਣ ਪ੍ਰੋਗਰਾਮ ਸੀਗਾ ਕਿ ਬੀਜੇਪੀ ਲੀਡਰ, ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਦਾ ਲੀਡਰ ਹੋਵੇ, ਉਹਨਾਂ ਤੋਂ ਘੇਰ ਕੇ ਉਹਨਾਂ ਦੇ ਸਵਾਲ ਜਵਾਬ ਕੀਤੇ ਜਾਣਗੇ। ਪਰ ਕਿਤੇ ਨਾ ਕਿਤੇ ਹੁਣ ਬੀਜੇਪੀ ਲੀਡਰ ਸਵਾਲਾਂ ਜਿੱਥੇ ਭੱਜਦੇ ਨੇ, ਉੱਥੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਆਪਣੀ ਡਿਊਟੀ ਨੂੰ ਦੇਖਦਿਆਂ ਹੋਇਆਂ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ, ਕਿਉਂਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਲਗਾਤਾਰ ਹਦਾਇਤਾਂ ਨੇ ਵੀ ਕਿਸੇ ਵੀ ਲੀਡਰ ਦੇ ਚੋਣ ਪ੍ਰਚਾਰ ਵਿੱਚ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ, ਜਿਹਦੇ ਚੱਲਦੇ ਲਗਾਤਾਰ ਪੁਲਿਸ ਪ੍ਰਸ਼ਾਸਨ ਆਪਣੇ ਐਕਸ਼ਨ ਮੋਡ 'ਚ ਆ, ਪਰ ਕਿਸਾਨ ਆ ਜਿਹੜੇ ਉਹ ਵੀ ਸ਼ਾਂਤਮਈ ਤਰੀਕੇ ਨਾਲ ਸਵਾਲ ਜਵਾਬ ਕਰਦੇ ਨੇ, ਕਿਉਂਕਿ ਕਿਸਾਨ ਜਥੇਬੰਦੀ ਚਾਹੀਦਾ ਕਿ ਉਹਨਾਂ ਨੂੰ ਵੀ ਜਿਹੜੇ ਕਿਸਾਨ ਸਵਾਲ ਨੇ, ਲੀਡਰ ਸਵਾਲ ਕਰਨੇ, ਸਿਰਫ ਲੀਡਰਾਂ ਤੋਂ ਸਵਾਲ ਹੈ ਤੇ ਸ਼ਾਂਤਮਈ ਤਰੀਕੇ ਨਾਲ ਵਿਰੋਧ ਕਰਨਾ ਚਾਹੀਦਾ। ਉਹਨਾਂ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਨਹੀਂ ਕਰਨੀ ਚਾਹੀਦੀ। ਜੇਕਰ ਉਹ ਹੁੱਲੜਬਾਜ਼ੀ ਕਰਦੇ ਆ, ਕਿਤੇ ਨਾ ਕਿਤੇ ਇਹਨਾਂ ਦਾ ਕਿਸਾਨ ਕਿਸਾਨ ਜਿਹੜਾ ਖਮਿਆਜਾ ਉਹ ਕਿਸਾਨਾਂ ਨੂੰ ਹੀ ਭੁਗਤਣਾ ਪੈ ਸਕਦਾ, ਜਿਹਦੇ ਚੱਲਦਿਆਂ ਕਿਸਾਨਾਂ 'ਤੇ ਵੱਡੀ ਕਾਰਵਾਈ ਹੋ ਸਕਦੀ ਹੈ। ਪਰ ਕਿਤੇ ਨਾ ਕਿਤੇ ਕਿਸਾਨ ਜਥੇਬੰਦੀ ਚਾਹੀਦਾ ਕਿ ਹਰੇਕ ਬਣਦਾ ਉਹਨਾਂ ਦਾ ਹੱਕ ਬਣਦਾ ਕਿ ਲੀਡਰਾਂ ਤੋਂ ਸਵਾਲ ਪੁੱਛਣਾ। ਪੰਜਾਬ ਦੇ ਹਰੇਕ ਵਿਅਕਤੀ ਨੂੰ ਅਧਿਕਾਰ ਆ ਕਿ ਉਹ ਆਪਣੇ ਲੀਡਰ ਤੋਂ ਸਵਾਲ ਜਵਾਬ ਕਰੇ, ਪਰ ਕਿਤੇ ਨਾ ਕਿਤੇ ਉਹ ਵੀ ਇੱਕ ਮਰਿਆਦਾ ਦੇ ਵਿੱਚ ਰਹਿ ਕੇ ਸਵਾਲ ਜਵਾਬ ਕਰਨਾ ਚਾਹੀਦਾ। ਪਰ ਇੱਥੇ ਸ਼ਾਂਤਪੂਰਵਕ ਤਰੀਕੇ ਨਾਲ ਕਿਸਾਨ ਬੈਠੇ, ਜਿਹਦੇ ਚੱਲਦੇ ਲਗਾਤਾਰ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿਸਾਨਾਂ ਦੇ ਉੱਤੇ।